ਭਾਈ ਕਨ੍ਹਈਆ, ਕਿ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣ ਵਾਲੇ ਜਾਂ ਲੰਗਰ ਵਰਤਾਉਣ ਵਾਲੇ ਕਿਸੇ ਸੇਵਕ ਜਥੇ ਦਾ ਮੈਂਬਰ ਨਹੀਂ ਸੀ ਭਾਈ ਕਨ੍ਹਈਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣ ਵਾਲੇ ਜਾਂ ਲੰਗਰ ਵਰਤਾਉਣ ਵਾਲੇ ਕਿਸੇ ਸੇਵਕ ਜਥੇ ਦਾ ਮੈਂਬਰ ਨਹੀਂ ਸੀ ਭਾਈ ਕਨ੍ਹਈਆ। ਭਾਈ ਕਨ੍ਹਈਆ ਤਾਂ ਇਕੱਲਾ ਮਾਸ਼ਕੀ ਸੀ, ਗੁਰੂ ਦੀ ਫੌਜ ਤੋਂ ਵੱਖ ਸੀ, ਪਰ ਗੁਰੂ ਦਾ ਪਿਆਰਾ, ਬਹੁਤ ਪਿਆਰਾ ਸਿੱਖ ਸੀ। ਤੇ ਸਿੱਖ ਹਮੇਸ਼ਾ ਇਕੱਲਾ ਹੁੰਦਾ। ਸਿੱਖ ਹਮੇਸ਼ਾ ਇਕੱਲਾ ਹੁੰਦਾ, ਇਕੱਲਾ ਸਿੱਖ ਹੀ 1.25 ਲੱਖ ਹੁੰਦਾ। ਦੋ ਸਿੱਖ 2.5 ਲੱਖ ਨਹੀਂ ਹੁੰਦੇ, ਤਿੰਨ ਸਿੱਖ 3.75 ਲੱਖ ਨਹੀਂ ਹੁੰਦੇ। ਸਿੱਖ ਹਮੇਸ਼ਾ ਇਕੱਲਾ ਹੁੰਦਾ, ਇਕੱਲਾ ਸਿੱਖ ਹੀ 1.25 ਲੱਖ ਹੁੰਦਾ। ਦੋ ਸਿੱਖ 2.5 ਲੱਖ ਨਹੀਂ ਹੁੰਦੇ, ਤਿੰਨ ਸਿੱਖ 3.75 ਲੱਖ ਨਹੀਂ ਹੁੰਦੇ। ਗੁਰੂ ਨੇ ਸੀਸ ਮੰਗਿਆ ਤਾਂ ਇੱਕ ਪਾਸਿਓਂ ਇੱਕ ਸੀਸ ਉੱਠਿਆ, ਦਇਆ ਰਾਮ। ਗੁਰੂ ਨੇ ਸੀਸ ਮੰਗਿਆ ਤੇ ਇੱਕ ਪਾਸਿਓਂ ਇੱਕ ਸੀਸ ਉੱਠਿਆ, ਦਇਆ ਰਾਮ। ਗੁਰੂ ਨੇ ਫੇਰ ਸੀਸ ਮੰਗਿਆ ਤਾਂ ਦੂਜੇ ਪਾਸਿਓਂ ਇੱਕ ਸੀਸ ਪੇਸ਼ ਹੋਇਆ, ਧਰਮ ਚੰਦ। ਸੀਸ ਹਮੇਸ਼ਾ ਇਕੱਲਾ ਹੁੰਦਾ। ਸਿਰਾਂ ਦੀਆਂ ਤਾਂ ਡਾਰਾਂ ਹੋ ਸਕਦੀਆਂ, ਸੀਸ ਦਾ ਬਹੁਵਚਨ ਨਹੀਂ ਹੁੰਦਾ। ਸਿਰਾਂ ਦੀਆਂ ਤਾਂ ਡਾਰਾਂ ਹੋ ਸਕਦੀਆਂ, ਸੀਸ ਦਾ ਬਹੁਵਚਨ ਨਹੀਂ ਹੁੰਦਾ। ਗੁਰੂ ਨੇ ਜਨੇਊ ਦੇ ਵੱਖਰੇ ਅਰਥ ਕੀਤੇ। ਗੁਰੂ ਨੇ ਜਨੇਊ ਦੇ ਵੱਖਰੇ ਅਰਥ ਕੀਤੇ। ਭਾਈ ਕਨ੍ਹਈਆ ਗੁਰੂ ਦਾ ਉਪਦੇਸ਼ ਕਮਾਉਂਦਾ, ਉਸ ਆਪਣੀ ਕਿਰਪਾਨ ਦੇ ਵੱਖਰੇ ਅਰਥ ਜਾਣੇ। ਗੁਰੂ ਨੇ ਕਨ੍ਹਈਏ ਨੂੰ ਕਿਰਪਾਨ ਸਜਾਉਂਦਿਆਂ, ਮੁਸਕਰਾਉਂਦਿਆਂ ਲਾਡ ਨਾਲ ਪੁੱਛਿਆ, "ਕੀ ਕਰੇਂਗਾ ਇਸ ਕਿਰਪਾਨ ਨਾਲ?" ਤਾਂ ਭੋਲੇ ਭਾਅ ਬੋਲਿਆ ਕਨ੍ਹਈਆ, "ਜਦੋਂ ਕੋਈ ਹਤਿਆਰਾ ਮੇਰੀ ਜਾਨ ਲੈਣ ਆਏਗਾ, ਮੈਂ ਕਹਾਂਗਾ, ਪਿਆਰੇ ਕਿਉਂ ਖੇਚਲ ਦਿੰਨਾ ਆਪਣੀ ਦੁਸ਼ਮਣੀ ਦੀ ਤਲਵਾਰ ਨੂੰ? ਲੈ ਫੜ ਮੇਰੇ ਗੁਰੂ ਦੀ ਬਖਸ਼ੀ ਪਿਆਰ ਨਿਸ਼ਾਨੀ, ਮੇਰੀ ਜਾਨ ਇਸ ਦੀ ਧਾਰ ਤੋਂ ਜਾਵੇ, ਮੇਰੀ ਮੌਤ ਦਾ ਰਸਤਾ ਗੁਰੂ ਦੇ ਪਿਆਰ ਚੋਂ ਜਾਵੇ। ਜਦੋਂ ਕੋਈ ਹਤਿਆਰਾ ਮੇਰੀ ਜਾਨ ਲੈਣ ਆਏਗਾ, ਮੈਂ ਕਹਾਂਗਾ, ਪਿਆਰੇ ਕਿਉਂ ਖੇਚਲ ਦਿੰਨਾ ਆਪਣੀ ਦੁਸ਼ਮਣੀ ਦੀ ਤਲਵਾਰ ਨੂੰ? ਲੈ ਫੜ ਮੇਰੇ ਗੁਰੂ ਦੀ ਬਖਸ਼ੀ ਪਿਆਰ ਨਿਸ਼ਾਨੀ, ਮੇਰੀ ਜਾਨ ਇਸ ਦੀ ਧਾਰ ਤੋਂ ਜਾਵੇ, ਮੇਰੀ ਮੌਤ ਦਾ ਰਸਤਾ ਗੁਰੂ ਦੇ ਪਿਆਰ ਚੋਂ ਜਾਵੇ।" ਭਾਈ ਕਨ੍ਹਈਆ ਨਾ ਕ੍ਰਿਸ਼ਨ ਸੀ, ਨਾ ਸਰਦਾਰ ਕਨ੍ਹਈਆ ਸਿੰਘ ਸੀ। ਭਾਈ ਕਨ੍ਹਈਆ ਨਾ ਕ੍ਰਿਸ਼ਨ ਸੀ, ਨਾ ਸਰਦਾਰ ਕਨ੍ਹਈਆ ਸਿੰਘ ਸੀ। ਭਾਈ ਕਨ੍ਹਈਆ ਤਾਂ ਬਸ ਭਾਈ ਕਨ੍ਹਈਆ ਸੀ। ਆਪਣੇ ਨਾਂ ਨੂੰ, ਆਪਣੇ ਕਕਾਰਾਂ ਨੂੰ ਆਪਣੇ ਅਰਥ ਦੇਣ ਵਾਲਾ ਕਨ੍ਹਈਆ ਗੁਰੂ ਨੂੰ ਤਾਂ ਬਹੁਤ ਅਜ਼ੀਮ ਸੀ, ਪਰ ਗੁਰੂ ਦੀ ਫੌਜ ਲਈ ਤੌਹੀਨ ਸੀ, ਇਕੱਲਾ ਸੀ। ਪੂਰਾ 1.25 ਲੱਖ ਸਿੱਖ ਸੀ, ਗੁਰੂ ਨਾਲ ਰੱਬ ਨਾਲ ਇੱਕ ਮਿੱਕ ਸੀ, ਗੁਰੂ ਨਾਲ ਰੱਬ ਨਾਲ ਇੱਕ ਮਿੱਕ ਸੀ।